ਮੂੰਹ 'ਤੇ ਸੱਚ ਬੋਲਣ ਵਾਲੇ ਲੋਕ ਤੇ ਗੁੱਸਾ ਹੋਣ ਵਾਲੇ ਲੋਕ ਉਹਨਾਂ ਲੋਕਾਂ ਤੋਂ ਲੱਖਾਂ ਗੁਣਾ ਚੰਗੇ ਨੇ, ਜਿਹੜੇ ਪਿੱਠ ਪਿੱਛੇ ਕੁਝ ਹੋਰ ਤੇ ਸਾਹਮਣੇ ਕੁਝ ਹੋਰ। ਉੱਚਾ ਉੱਡਣ ਲਈ ਕਦੇ-ਕਦੇ ਥੋੜ੍ਹਾ ਨੀਚੇ ਵੀ ਆਉਣਾ ਪੈਂਦਾ ਹੈ। ਹੱਦ ਵਿੱਚ ਰਹਿ ਕੇ ਕਦੇ ਸਫਲਤਾ ਨਹੀਂ ਮਿਲਦੀ, ਜਿੱਤ ਲਈ ਹੱਦ ਪਾਰ ਕਰਨੀ ਪੈਂਦੀ ਹੈ। ਤਾਕਤ ਦੀ ਵਰਤੋਂ ਸਹੀ ਜਗ੍ਹਾ 'ਤੇ ਕਰਨਾ ਚਾਹੀਦਾ ਹੈ, ਭਾਵੇਂ ਉਹ ਦਿਮਾਗ ਦੀ ਤਾਕਤ ਹੋਵੇ ਜਾਂ ਸਰੀਰ ਦੀ। ਹਾਰ ਉਦੋਂ ਨਹੀਂ ਹੁੰਦੀ ਜਦੋਂ ਤੁਸੀਂ ਗਿਰ ਜਾਂਦੇ ਹੋ, ਹਾਰ ਉਦੋਂ ਹੁੰਦੀ ਹੈ ਜਦੋਂ ਉੱਠਣ ਨੂੰ ਅਣਦੇਖਾ ਕਰ ਦਿੰਦੇ ਹੋ। ਸਫ਼ਰ ਥੋੜ੍ਹਾ ਮੁਸ਼ਕਿਲ ਹੈ, ਪਰ ਹਿੰਮਤ ਨਹੀਂ ਹਾਰਨੀ ਚਾਹੀਦੀ। ਇੰਨਾ ਤਾਂ ਭਰੋਸਾ ਰੱਖੋ ਖੁਦ 'ਤੇ, ਇਸ ਵਾਰ ਬਾਜ਼ੀ ਜ਼ਰੂਰ ਮਾਰੋ। ਆਤਮ ਨਿਰਭਰ ਬਣੋ, ਇਹ ਕਲਯੁੱਗ ਹੈ, ਬੋਝ ਬਣੋਗੇ ਤਾਂ ਆਪਣੇ ਹੀ ਗਿਰਾ ਦੇਣਗੇ। ਜੋ ਤੁਹਾਨੂੰ ਮਿਲ ਰਿਹਾ, ਤੁਹਾਨੂੰ ਉਸ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਇਹ ਗੱਲ ਤੁਸੀਂ ਨਹੀਂ ਜਾਣਦੇ, ਦੇਣ ਵਾਲਾ ਜ਼ਰੂਰ ਜਾਣਦਾ ਹੈ। ਨਾਮ ਉਸਦਾ ਹੀ ਖਰਾਬ ਹੁੰਦਾ ਹੈ ਜਿਸ ਦਾ ਨਾਮ ਬਣਦਾ ਹੈ। ਹਾਲੇ ਤਾਂ ਸਾਡਾ ਨਾਮ ਬਣਿਆ ਹੀ ਨਹੀਂ ਸੀ ਤੇ ਲੋਕ ਨਾਮ ਡੁਬਾਉਣ ਵਿੱਚ ਲੱਗ ਗਏ। ਖੁਦ ਵਿੱਚ ਕੁਝ ਨਾ ਕੁਝ ਹੁਨਰ ਰੱਖੋ। ਅਸੀਂ ਦੇਖਦੇ ਬਹੁਤ ਕੁਝ ਹਾਂ, ਪਰ ਖੁਦ 'ਤੇ ਨਜ਼ਰ ਜ਼ਰੂਰ ਰੱਖਦੇ ਹਾਂ। ਕੀ ਹੋ ਰਿਹਾ ਜ਼ਿੰਦਗੀ ਵਿੱਚ? ਮਾਂ-ਬਾਪ ਬੁੱਢੇ ਹੁੰਦੇ ਜਾ ਰਹੇ ਨੇ ਤੇ ਤੁਸੀਂ ਹਾਲੇ ਤੱਕ ਕਾਮਯਾਬ ਨਹੀਂ ਹੋਏ। ਉਮੀਦ ਤੇ ਕੋਸ਼ਿਸ਼ ਦੋਨਾਂ ਚੀਜ਼ਾਂ ਨੂੰ ਲਗਾ ਕੇ ਰੱਖੋ। ਪੂਰੀ ਹੋਈ ਤਾਂ ਜਿੱਤ ਜਾਵੋਗੇ, ਨਹੀਂ ਤਾਂ ਕੁਝ ਸਿੱਖ ਜਾਵੋਗੇ। ਅਸੀਂ ਇਹੋ ਜਿਹੇ ਸਮਾਜ ਵਿੱਚ ਰਹਿੰਦੇ ਹਾਂ ਜਿੱਥੇ ਸਿੱਖਿਆ ਨੂੰ ਅੰਕਾਂ ਨਾਲ ਦੇਖਿਆ ਜਾਂਦਾ ਹੈ ਤੇ ਖੂਬਸੂਰਤੀ ਨੂੰ ਰੰਗ ਨਾਲ ਦੇਖਿਆ ਜਾਂਦਾ ਹੈ, ਇੱਜ਼ਤ ਨੂੰ ਪੈਸਿਆਂ ਨਾਲ ਦੇਖਿਆ ਜਾਂਦਾ ਹੈ। ਰੋਣਾ ਬੰਦ ਕਰੋ ਤੇ ਤਕਲੀਫਾਂ ਨਾਲ ਲੜਨਾ ਸਿੱਖੋ, ਕਿਉਂਕਿ ਸਾਥ ਦੇਣ ਵਾਲੇ ਵੀ ਸ਼ਮਸ਼ਾਨ ਤੋਂ ਅੱਗੇ ਨਹੀਂ ਜਾਂਦੇ। ਕੁਝ ਲੋਕਾਂ ਦਾ ਧਿਆਨ ਹਰ ਥਾਂ 'ਤੇ ਰਹਿੰਦਾ ਹੈ, ਬਸ ਦਿਖਾਉਂਦੇ ਇੰਝ ਨੇ ਕਿ ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ। ਕਾਮਯਾਬੀ ਦਾ ਮਤਲਬ ਇਹ ਨਹੀਂ ਕਿ ਜ਼ਿਆਦਾ ਪੈਸਾ ਹੋਣਾ। ਕਾਮਯਾਬੀ ਦਾ ਮਤਲਬ ਇਹ ਹੈ ਖੁਦ ਦੀ ਚੰਗੀ ਥਾਂ ਬਣਾਉਣਾ ਤੇ ਆਪਣੀਆਂ ਗਲਤੀਆਂ ਤੋਂ ਸਿੱਖਣਾ।